ਕਿ ਸਾਡੀ ਇੱਕੋ ਹੀ ਧਿਰ ਹੈ ਜਿਹਨੂੰ ਏਜੰਸੀਆਂ ਨੇ ਨੁੱਕਰੇ ਲਾ ਕੇ ਰੱਖਿਆ ਹੈ। ਬਹੁਤ ਪਾਰਟੀਆਂ ਪਹਿਲਾਂ ਵੀ ਆਈਆਂ, ਅੱਗੇ ਵੀ ਆਉਣਗੀਆਂ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਰਗੀ ਪਾਰਟੀ ਨਹੀਂ ਜੇ ਆਉਣੀ। ਪਤਾ ਕਿਉਂ? ਕਿਉਂਕਿ ਐਡੇ ਜਰਨੈਲ ਜਿਹੜੇ ਸਦੀਆਂ ਬਾਅਦ ਮਿਲਦੇ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਰਸਤਾ ਦਿੱਤਾ ਹੋਵੇ ਸਰਦਾਰ ਮਾਨ ਨੂੰ, ਤੇ ਮਾਨ ਸਾਹਿਬ ਇਹ ਰਸਤੇ ਤੋਂ ਥਿੜਕ ਜਾਣੇ, ਤਾਂ ਗੱਲ ਹੋ ਹੀ ਨਹੀਂ ਸਕਦੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਕਦੀ ਵੀ ਉਸ ਲੀਡਰ ਦੇ ਮਗਰ ਨਾ ਲੱਗੋ ਜਿਹੜਾ ਖੂਹ 'ਚ ਸੁੱਟ ਕੇ ਸਾਨੂੰ ਅੱਗੇ ਨਿਕਲ ਜਾਵੇ। ਅੱਜ ਬਹੁਤ ਗਿਣਤੀ ਤਾਦਾਦ ਦਿੱਲੀ ਦੇ ਦਲਾਲਾਂ ਦੀ ਜਿਹੜੀ ਪੰਜਾਬ ਨੂੰ ਬਰਬਾਦ ਕਰ ਰਹੀ ਹੈ। ਕਦੀ ਵੀ ਮੋਹਨ ਭਾਗਵਤ ਆਣ ਕੇ ਗੋਲੀਆਂ ਨਹੀਂ ਚਲਾਉਂਦਾ, ਨਾ ਕੋਈ ਮੋਦੀ ਆਣ ਕੇ ਗੋਲੀਆਂ ਚਲਾਉਂਦਾ ਜੇ। ਤੁਹਾਡੇ ਲੋਕਾਂ ਦੇ ਰਾਹੀਂ ਉਹਨਾਂ ਨੂੰ ਭੇਜਿਆ ਜਾਂਦਾ ਹੈ ਕਿ ਇਹਨਾਂ ਨੂੰ ਤੁਸੀਂ ਆਪਣੇ ਟੋਕਰਿਆਂ 'ਚ ਪਾ ਕੇ ਮੇਰੇ ਕੋਲ ਪੰਜ ਸਾਲ ਬਾਅਦ ਗਹਿਣੇ ਪਾ ਦਿਆ ਕਰੋ ਤੇ ਫਿਰ ਤੁਹਾਨੂੰ ਮੈਂ ਵਜ਼ੀਰੀਆਂ ਦਊਂਗਾ। ਪਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਜਿਹੜੀ ਸਰਕਾਰ ਹੈ ਉਹ ਅੱਜ ਕਤਰ ਦੇ ਵਿੱਚੋਂ ਆਪਣੇ ਅੱਠ ਹਿੰਦੂਆਂ ਨੂੰ ਫਾਂਸੀ ਦੇ ਰੱਸੇ ਤੋਂ ਲਾਹ ਕੇ ਲੈ ਕੇ ਆਈ ਹੈ। ਤੁਹਾਡੇ ਕੋਲ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਦੇ ਸਾਥੀ ਡਿਬਰੂਗੜ੍ਹ 'ਚ ਬੰਦ ਹੈ। ਤੁਹਾਡਾ ਤਖਤ ਤੁਹਾਡੀ ਗੱਲ ਕਰਦਾ ਹੁੰਦਾ ਤੇ ਉਹ ਡਿਬਰੂਗੜ੍ਹ ਜਾਂਦੇ ਕਦੀ ਵੀ ਨਹੀਂ, ਪਰ ਉਹਨਾਂ ਨੇ ਗੱਲ ਹੀ ਦਿੱਲੀ ਦੀ ਕੀਤੀ ਹੈ। ਅੱਜ ਸਾਨੂੰ ਆਟਾ ਦਾਲ ਦੀ ਲੋੜ ਨਹੀਂ, ਅਸੀਂ ਮਾਨ ਸਾਹਿਬ ਤੋਂ ਗਲੀਆਂ ਨਾਲੀਆਂ ਦੀ ਆਸ ਨਾ ਕਰੀਏ। ਪਰ ਇਹ ਵੀ ਮੈਂ ਦੱਸੂਗਾ ਵੀ ਅਸੀਂ ਇਸ ਕੰਮ ਦੇ ਵਿੱਚ, ਵਿਕਾਸ ਕਰਨ ਦੇ ਵਿੱਚ ਵੀ ਕਿੰਨੇ ਮੋਹਰੀ ਆਂ ਦੂਜਿਆਂ ਨਾਲੋਂ। ਪੰਜ ਸੌ ਤਰਤਾਲੀ ਐਮਪੀ ਇਸ ਭਾਰਤ ਦੇਸ਼ ਦੇ ਹੈ, ਜਿਹਦੇ ਵਿੱਚੋਂ ਤੇਰਾਂ ਪੰਜਾਬ ਦੇ ਹੈ, ਤੇ ਤੇਰਾਂ ਦੇ ਵਿੱਚੋਂ ਤੁਹਾਡਾ ਇੱਕ ਐਮਪੀ ਇਹੋ ਜਿਹਾ ਹੈ, ਜਦੋਂ ਵੀ ਤੁਸੀਂ ਫਾਂਸੀ ਦਾ ਰੱਸਾ ਸਰਦਾਰ ਮਾਨ ਦੇ ਗਲ ਚੋਂ ਲਾਹਿਆ ਸੀ, ਸੰਗਰੂਰ ਇੱਥੋਂ ਖਡੂਰ ਸਾਹਿਬ ਵਾਲਿਆਂ ਨੇ, ਮਾਝੇ ਵਾਲੇ ਮਝੈਲਾਂ ਨੇ, ਇਹਨਾਂ ਕਿਹਾ ਸੀ ਇਹ ਚਾਦਰ ਨੂੰ ਦਾਗ ਨਾ ਲਾਈਂ, ਤੇ ਸਰਦਾਰ ਮਾਨ ਨੇ ਅੱਜ ਤੱਕ ਨਹੀਂ ਲੱਗਣ ਦਿੱਤਾ। ਭਾਵੇਂ ਅਸੀਂ ਆਲੂ ਗੋਭੀ ਬਣ ਗਏ, ਥਾਲੀ ਦੇ ਬੈਂਗਣ ਬਣ ਗਏ, ਪਰ ਤੁਹਾਡਾ ਜਰਨੈਲ ਅੱਜ ਵੀ ਉੱਥੇ ਖੜਾ ਜਿੱਥੇ ਤੁਸੀਂ ਖਿਲਾਰਿਆ ਸੀ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਸੰਗਰੂਰ ਦੇ ਵਿੱਚ ਅੱਜ ਉਹਨਾਂ ਯੋਧਿਆਂ ਨੇ ਡੇਢ ਸਾਲ ਦਾ ਸਮਾਂ ਦਿੱਤਾ ਸੀ ਸਰਦਾਰ ਮਾਨ ਨੂੰ, ਪੌਣੇ ਦੋ ਸਾਲ ਦਾ। ਉਹਦੇ ਵਿੱਚ ਮੈਂ ਸੁਨਾਮ ਹਲਕੇ ਦੇ ਵਿੱਚ ਹਿੰਦੂ ਵੀਰਾਂ ਕੋਲ ਗਿਆ ਹੈ, ਉਹਨਾਂ ਨੂੰ ਮੈਂ ਕਿਹਾ ਤੁਸੀਂ ਇਸ ਵਾਰ ਕਿਉਂ ਮਾਨ ਸਾਹਿਬ ਨੂੰ ਵੋਟ ਪਾਉਣੀ ਚਾਹੁੰਦੇ ਹੋ? ਉਹ ਕਹਿੰਦੇ ਇੱਕੋ ਹੀ ਐਮਪੀ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦਾ ਸਿੱਖ ਹੈ ਤੇ ਆਪਦੀ ਗੱਲ ਤੇ ਖਲੋਤਾ ਹੈ, ਪਰ ਉਹਨੇ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਇੱਕੋ ਹੀ ਗ੍ਰਾਂਟ ਪਹਿਲਾਂ ਸਾਡੇ ਕੋਲ ਲੈ ਕੇ ਆਇਆ, ਜਿਹੜਾ ਸਾਡਾ ਤਿੰਨ ਵਿਧਾਨ ਸਭਾ ਹਲਕੇ ਮਲੇਰਕੋਟ, ਮਲੇਰਕੋਟਲਾ ਤੇ ਬਰਨਾਲਾ ਤੇ ਸੰਗਰੂਰ, ਇਹਨਾਂ ਤਿੰਨ ਹਲਕਿਆਂ ਦੇ ਵਿੱਚ ਕੋਈ ਵੀ ਤਾਰ ਓਪਨ ਨਹੀਂ ਰਹੂਗੀ, ਸਾਰੀਆਂ ਨਵੀਆਂ ਤੇ ਅੰਡਰਗਰਾਉਂਡ ਤਾਰਾਂ ਹੋ ਜਾਣਗੀਆਂ। ਇਹ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਗ੍ਰਾਂਟ ਅਜੇ ਪਹਿਲੀ ਆਈ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਲੈ ਕੇ ਆਏ ਆ। ਸੋ ਨਾਲ ਦੀ ਨਾਲ ਮੈਂ ਵੀ ਤੁਹਾਨੂੰ ਦੱਸਦਾ ਹਾਂ, ਕੈਂਸਰ ਦਾ, ਗੋਡਿਆਂ ਦਾ, ਫੇਫੜਿਆਂ ਦਾ ਸਾਰੇ ਇਲਾਜ ਉੱਥੇ ਮਾਨ ਸਾਹਿਬ ਨੇ ਵੱਧ ਤੋਂ ਵੱਧ ਕਰਾਏ। ਤੁਹਾਨੂੰ ਤਾਂ ਤੁਹਾਡੇ ਐਮਪੀ ਦੀ ਸ਼ਕਲ ਦਾ ਹੀ ਚੇਤਾ ਭੁੱਲ ਗਿਆ ਹੋਣਾ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ, ਮਾਲਵੇ ਤੋਂ ਮਾਝੇ ਨੂੰ ਇੱਕ ਟ੍ਰੇਨ ਚਲਾਈ, ਪਾਸ ਕਰਾਈ ਹੈ, ਜਿਹੜੀ ਚੱਲੂਗੀ, ਜਿਹੜੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਸਾਡੇ ਵੀਰ ਆਇਆ ਕਰਨਗੇ। ਜੇ ਇਸ ਵਾਰ ਵੀ ਸੰਗਰੂਰ ਵਾਲੇ ਲੋਕ ਮੌਕਾ ਦੇਣਗੇ ਤੇ ਉਹ ਸਾਡੇ ਕਰਤਾਰਪੁਰ ਦੇ ਲਾਂਘੇ ਤੱਕ ਵੀ ਆ ਸਕਦੀ ਹੈ। ਮੈਂ ਤੁਹਾਨੂੰ ਇਹ ਵੀ ਨਾਲ ਦੱਸਣਾ ਚਾਹੁੰਦਾ ਹਾਂ ਵੀ ਉੱਥੇ ਹਸਪੀਟਲ ਪਹਿਲਾਂ ਵੀ ਲਿਆਂਦੇ, ਭਾਵੇਂ ਉਹਦਾ ਉਦਘਾਟਨ ਮੋਦੀ ਕਰ ਗਿਆ, ਨੀਂਹ ਪੱਥਰ ਰੱਖ ਗਿਆ ਤੇ ਸਿੰਗਲੇ ਹੋਣੀ ਕਰ ਗਏ, ਪਰ ਉਹ ਲਿਆਂਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸੀ। ਅੱਜ ਵੀ ਚੁਰੰਜਾ ਚੁਰੰਜਾ ਕਰੋੜ ਦਾ ਬਰਨਾਲੇ ਦੇ ਵਿੱਚ ਹਸਪੀਟਲ ਲੈ ਕੇ ਆਂਦਾ। ਇਹ ਵੱਡੀਆਂ ਗੱਲਾਂ ਤੁਹਾਡੇ ਲੀਡਰ ਦੇ ਹਿੱਸੇ ਆਈਆਂ। ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਲੇਖਾ ਜੋਖਾ ਹੁੰਦਾ ਪਾਰਲੀਮੈਂਟਰੀ ਸਕੱਤਰ ਦਾ ਕਿ ਕਿਹੜਾ ਮੈਂਬਰ ਜਿਹੜਾ ਉਹ ਸਭ ਤੋਂ ਵੱਧ ਹਾਜ਼ਰੀ ਭਰੀ ਹੈ ਤੇ ਸਭ ਤੋਂ ਵੱਧ ਗ੍ਰਾਂਟ ਖੜੀ ਹੈ ਤੇ ਸਭ ਤੋਂ ਵੱਧ ਇਮਾਨਦਾਰੀ ਨਾਲ ਲਾਈ ਹੈ, ਤੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਸਿੱਖਾਂ ਦਾ ਸਿਰ ਉੱਚਾ ਹੋਇਆ, ਤੁਹਾਡਾ ਲੀਡਰ ਇੱਕ ਨੰਬਰ ਤੇ ਆਇਆ, ਸਰਦਾਰ ਸਿਮਰਨਜੀਤ ਸਿੰਘ ਮਾਨ। ਇਹ ਇਸ ਕਰਕੇ ਸਾਨੂੰ ਇਹ ਸੈਂਟਰ ਗਵਰਨਮੈਂਟ ਸਾਡੀ ਨਸਲਕੁਸ਼ੀ ਕਰਨੀ ਚਾਹੁੰਦੀ ਹੈ ਕਿ ਜੇ ਕਿਤੇ ਰਾਜ ਭਾਗ ਇਹਨਾਂ ਨੂੰ ਕਰਨ ਦੀ ਜਾਂਚ ਆ, ਇੱਕ ਵਾਰੀ ਵਾਗਡੋਰ ਇਸ ਲੀਡਰ ਦੇ ਹੱਥ ਆ ਗਈ ਤੇ ਮੁੜ ਕੇ ਦੂਜੇ ਚੇਤਾ ਭੁਲਾ ਦਿਓ, ਤਾਂ ਹੀ ਸਾਨੂੰ ਨੁਕਰੇ ਲਾਇਆ ਹੈ। ਤੁਸੀਂ ਹੁਣ ਵੇਖਣਾ ਹੈ ਕਿ ਤੁਹਾਡੇ ਬੱਚਿਆਂ ਨੂੰ ਕੌਣ ਬਚਾ ਸਕਦਾ। ਬੈਠਾ ਸਰਦਾਰ ਇਮਾਨ ਸਿੰਘ ਮਾਨ, ਇਹ ਤੁਹਾਡੀ ਕਚਹਿਰੀ 'ਚ ਆਇਆ ਹੈ। ਇਹ ਵੋਟ ਇਸ ਕਰਕੇ ਨਹੀਂ ਲੈਣ ਆਇਆ ਕਿ ਇਹਨੇ ਆਪਣੇ ਪਰਿਵਾਰ ਨੂੰ ਤੁਹਾਡੀਆਂ ਜਿਹੜੀਆਂ ਦਿੱਤੀਆਂ ਹੋਈਆਂ ਵੋਟਾਂ ਦਾ ਕਰਕੇ ਭਰਨਾ ਹੈ। ਇਹਨੇ ਤੁਹਾਡੇ ਬੱਚਿਆਂ ਨੂੰ ਬਚਾਉਣਾ ਹੈ, ਐਜੂਕੇਸ਼ਨ ਦੇਣੀ ਹੈ, ਹੈਲਥ ਦਾ ਪ੍ਰਬੰਧ ਕਰਨਾ ਹੈ, ਨਾਲ ਹੀ ਸਾਰਾ ਰੁਜ਼ਗਾਰ ਦਾ ਪ੍ਰਬੰਧ ਕਰਨਾ ਹੈ। ਇਸ ਕਰਕੇ ਮੈਂ ਸਮਝਦਾ ਕਿ ਅੱਜ ਕੋਈ ਬਹੁਤ ਸਟੇਜਾਂ ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਝੂਠ ਬੋਲਿਆ ਗਿਆ ਹੈ। ਆਹ ਜਿਹੜੀ ਸਟੇਜ ਹੈ ਇਹ ਝੂਠ ਨਹੀਂ ਜੇ ਬੋਲਦੀ। ਨਾ ਤਾਂ ਤੁਹਾਨੂੰ ਮੀਰੀ ਪੀਰੀ ਦਾ ਕੋਈ ਤਰਜਮਾਨੀ ਕਰਨ ਵਾਲੀ ਪਾਰਟੀ ਲੱਭੂਗੀ ਜਿਹਦੇ ਵਿੱਚ ਕੋਈ ਐਸੀ ਬੀਸੀ ਵਿੰਗ ਨਾ ਹੋਵੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਐਸੀ ਤੇ ਬੀਸੀ ਵਿੰਗ ਨਹੀਂ। ਕੋਈ ਕਹਿੰਦਾ ਇਹ ਗੁੱਲੀ ਘੜ ਹੈ, ਕੋਈ ਕਹਿੰਦਾ ਕੁਛ, ਹੀਣੀ ਮੱਤ ਦੇ ਲੋਕ ਕਈ ਕੁਛ ਕਹਿੰਦੇ ਆ। ਤੁਹਾਡਾ ਲੀਡਰ ਕੀ ਕਹਿੰਦਾ ਹੈ? ਕਹਿੰਦਾ ਸਾਡੇ ਗੁਰੂਆਂ ਨੇ ਚੌਦਾਂ ਜੰਗਾਂ ਲੜੀਆਂ, ਚੌਦਾਂ ਦੇ ਵਿੱਚ ਫਤਿਹ ਕੀਤੀ ਹੈ ਤੇ ਗੁਰੂਆਂ ਦੇ ਸਿੱਖਾਂ ਨੇ ਵੀ ਅੱਜ ਤੱਕ ਲੜਾਈ ਲੜੀ ਹੈ। ਤੇ ਜਿਹੜੀ ਕੌਮ ਦੇ ਵਿੱਚ, ਜਿਹੜੇ ਮੋਰਚੇ ਦੇ ਵਿੱਚ ਰਾਮਗੜੀਆ ਸਿੱਖ ਤੇ ਰੰਗਰੇਟਾ ਸਿੱਖ ਨਾ ਹੋਵੇ, ਉਹ ਮੋਰਚਾ ਹੀ ਫਤਿਹ ਨਹੀਂ ਹੁੰਦਾ। ਕਿ ਸਾਨੂੰ ਲੱਭ ਸਕਦਾ ਇਹੋ ਜਿਹਾ ਸਿਧਾਂਤ? ਅੱਜ ਅਕਾਲ ਤਖਤ ਸਾਹਿਬ ਵੱਲੋਂ ਮੁੱਖ ਕਰ ਲਓ, ਦਿੱਲੀ ਵੱਲੋਂ ਪਿੱਠ ਕਰ ਲਓ, ਸਰਦਾਰ ਮਾਨ ਨੂੰ ਵਾਗਡੋਰ ਦੇ ਦਿਓ, ਜੀਂਦੇ ਜੀ ਸਿੱਖ ਆਪਣੀ ਸਿਆਸਤ ਸਿਰਜ ਲੈਣਗੇ ਤੇ ਚੰਗੇ ਹੋਣਗੇ। ਸਾਡੀਆਂ ਚੁੰਨੀਆਂ ਤੇ ਪੱਗਾਂ ਉਹਨਾਂ ਨੂੰ ਚੁੱਭਦੀਆਂ, ਸਾਨੂੰ ਇੱਕ ਇੱਕ ਨੂੰ ਕੱਢ ਕੇ ਨਹੀਂ ਤੇ ਮਾਰਨਗੇ, ਬੁਰੇ ਹਾਲਾਤ ਕਰ ਦੇਣਗੇ। ਤੁਹਾਡੇ ਕੋਲ ਤੁਹਾਡੇ ਲੀਡਰ ਆਏ ਆ, ਇਹਨਾਂ ਦੇ ਮੋਢਿਆਂ ਤੇ ਭਾਰ ਪਾ ਕੇ ਆਪਣੀ ਜਵਾਨੀ ਨੂੰ ਬਚਾਓ। ਇੰਨੀਆਂ ਬੇਨਤੀਆਂ ਨਾਲ ਮੈਂ ਧੰਨਵਾਦ ਕਰਦਾ ਮੇਰੇ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ ਸਾਹਿਬ ਨੇ, ਜਿਹੜੇ ਕੈਂਡੀਡੇਟ ਗੁਰਦਾਸਪੁਰ ਤੋਂ, ਬਾਬਾ ਲਹਿਣਾ ਸਿੰਘ ਜੀ, ਜਿੱਦਣ ਦੇ ਪਾਰਟੀ ਦੇ ਨਾਲ ਚੱਲੇ, ਮੈਂ ਕਹਿੰਦਾ ਸਾਨੂੰ ਬੜਾ ਵੱਡਾ ਬਲ ਮਿਲਿਆ, ਮੈਂ ਸਤਿਕਾਰ ਕਰਦਾ ਉਹਨਾਂ ਦਾ। ਸਾਡੇ ਪਰਮਿੰਦਰ ਸਿੰਘ ਜੀ ਸ਼ੂਗਰ ਚੱਕੀਆ ਸਾਹਿਬ ਬੈਠੇ ਨੇ, ਸਾਡੇ ਸਤਿਕਾਰਯੋਗ ਜਸਵਿੰਦਰ ਸਿੰਘ ਜੀ ਕਥਾਵਾਚਕ ਬੈਠੇ ਨੇ, ਜੌਲੀ ਸਾਹਿਬ ਨੇ, ਪਵਾਰ ਸਾਹਿਬ ਨੇ, ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ ਕੁਲਵੰਤ ਸਿੰਘ ਜੀ, ਕੋਟਲਾ ਸਾਹਿਬ ਨੇ, ਮਝੈਲ ਸਾਹਿਬ ਬੈਠੇ ਨੇ, ਬਚੜੇ ਸਾਹਿਬ ਬੈਠੇ ਨੇ, ਚਾਨਣ ਸਿੰਘ ਜੀ, ਮੈਂ ਸਮਝਦਾ ਮੈਨੂੰ ਬਲਵਿੰਦਰ ਸਿੰਘ ਕਾਲਾ, ਸਾਰਿਆਂ ਨੂੰ ਮੈਂ ਜਾਣਦਾ ਵਾਂ, ਗਿਣ ਕੇ ਗਿਣ ਸਕਦਾ, ਨਾਂ ਲੈ ਸਕਦਾ, ਪਰ ਸਮਾਂ ਘੱਟ ਹੋਣ ਦੇ ਬਾਵਜੂਦ ਮੈਂ ਆਪ ਸਭ ਤੋਂ ਮਾਫੀ ਮੰਗਦਾ। ਔਰ ਇੱਕ ਮੈਨੂੰ ਇਹ ਗੱਲ ਕਹਿੰਦੇ ਆ ਕਿ ਛੀਟ ਛੱਡੀ, ਛੀਟ ਛਡਾਉਣ ਵਾਲਾ ਬੈਠਾ ਜਰਨੈਲ। ਇਹ ਜਦੋਂ ਵੀ ਕਿਤੇ ਕੌਮ ਦੀ ਗੱਲ ਆਉਂਦੀ ਹੈ ਤੇ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਆਪਣੇ ਨਹੁੰ ਵੀ ਕਚਾ ਦਿੰਦਾ, ਵਾਲ ਵੀ ਪਟਾ ਦਿੰਦਾ, ਆਪਣੇ ਭਾਗਲਪੁਰ ਬਿਹਾਰ ਦੀ ਜੇਲ੍ਹ 'ਚ ਪੰਜ ਪੰਜ ਸਾਲ ਸੂਰਜ ਹੀ ਨਹੀਂ ਵੇਂਦਾ, ਆਪਣੀਆਂ ਜ਼ਮੀਨਾਂ ਦੀ ਪਰਵਾਹ ਨਹੀਂ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕਰਦਾ। ਇਹ ਛੀਟ ਬੀਬੀ ਪਰਮਜੀਤ ਕੌਰ ਖਾਲੜਾ ਵਾਲੀ ਵੀ ਸਰਦਾਰ ਮਾਨ ਨੇ ਛੱਡੀ ਸੀ, ਅੱਜ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਵਾਸਤੇ ਵੀ ਛੱਡੀ ਹੈ। ਆਉਣ ਵਾਲੇ ਸਮੇਂ 'ਚ ਵੀ ਇਹ ਲੀਡਰ ਕੌਮ ਦੇ ਹਿੱਤਾਂ ਵਾਸਤੇ ਆਖਰੀ ਸਾਹਾਂ ਤੱਕ ਕੁਰਬਾਨੀਆਂ ਕਰਦਾ ਰਹੂਗਾ। ਕੌਮ ਨੂੰ ਪਛਾਣਨ ਦੀ ਲੋੜ ਹੈ।